ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੇਰੀ ਛੋਟੀ ਭੈਣ ਦੇ ਵਿਆਹ ਲਈ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਨੇ, ਤੁਹਾਡੀਆਂ ਬਹੁਤ ਸਾਰੀਆਂ ਬਲੈਸਿੰਗ ਆਈਆਂ ਨੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਾਰਿਆਂ ਦੇ ਮੈਨੂੰ ਕਾਫੀ ਸਾਰੇ ਇੰਸਟਾਗ੍ਰਾਮ ਤੇ ਮੈਸੇजेस ਕਮੈਂਟ ਆ ਰਹੇ ਸੀ ਕਿ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ। ਅਸੀਂ ਵਲੌਗ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਅਸੀਂ ਅੱਜ ਛੇਤੀ ਛੇਤੀ ਚ ਚਲੇ ਗਏ। ਆਫਟਰ ਥ੍ਰੀ ਵੀਕ ਆਏ ਸੀ, ਆ ਕੇ ਘਰ ਨੂੰ ਮੇਨਟੇਨ ਕਰਨਾ ਸੀ, ਆਪਣੇ ਕੰਮ ਕਾਰ ਦੇਖਣੇ ਸੀ, ਉਹਦੇ ਕਰਕੇ ਜਿਹੜੀ ਸਾਡੀ ਲਾਈਫ ਆ ਉਹ ਬਹੁਤ ਜ਼ਿਆਦਾ ਬਿਜ਼ੀ ਹੋ ਗਈ ਸੀ। ਸੋ ਐਂਡ ਆਲਸੋ ਜਦੋਂ ਇੱਥੇ ਅਸੀਂ ਆਏ ਨਾ Airpot ਦੇ ਉੱਤੇ, ਮੈਂ ਆਪਣਾ ਕੰਮ ਵਾਲਾ ਲੈਪਟਾਪ ਨਾਲ ਲੈ ਕੇ ਗਈ ਸੀ ਤੇ ਜਦੋਂ ਆਪਾਂ ਇਮੀਗ੍ਰੇਸ਼ਨ ਕਰਾਉਣ ਲੱਗਦੇ ਆ, ਰਸਤੇ 'ਚ ਸਾਡਾ ਸਟੇ ਸੀਗਾ ਤੇ ਉੱਥੇ ਅਸੀਂ ਇਮੀਗ੍ਰੇਸ਼ਨ ਕਰਾਉਣ ਲੱਗੇ ਤੇ ਮੈਂ ਲੈਪਟਾਪ ਆਪਣੀ ਨਾ ਟਰੇ ਦੇ ਵਿੱਚ ਰੱਖਿਆ ਤੇ ਪਿੱਛੋਂ ਇੱਕ ਲੇਡੀ ਆਈ ਤੇ ਉਹਨੇ ਟਰੇ ਨੂੰ ਧੱਕਾ ਮਾਰਤਾ ਤੇ ਜਿਹੜਾ ਮੇਰਾ ਲੈਪਟਾਪ ਉੱਥੇ ਹੀ ਡਿੱਗ ਕੇ ਬਰੋਕਨ ਹੋ ਗਿਆ ਸੀ। ਸੋ ਉਹਦੀ ਜਦੋਂ ਮੈਂ ਇੱਥੇ ਪਹੁੰਚੀ, ਉੱਥੇ ਤਾਂ ਮੈਂ ਨਹੀਂ ਦੇਖਿਆ, ਔਰ ਇੱਥੇ ਆ ਕੇ ਜਦੋਂ ਮੈਂ ਉਹਨੂੰ ਟਰਨ ਔਨ ਕੀਤਾ, ਉਹਦੀ ਸਕਰੀਨ he on ਨਹੀਂ। ਸੋ ਉਹ ਮੇਰਾ ਵਰਕ ਲੈਪਟਾਪ ਸੀਗਾ। ਇੱਥੇ ਮੈਂ ਤੁਹਾਨੂੰ ਇਹ ਗੱਲ ਕਹੂੰਗੀ ਕਿ ਜਦੋਂ ਵੀ ਤੁਸੀਂ ਜਾਂਦੇ, ਬਹੁਤ ਧਿਆਨ ਨਾਲ ਆਪਦੀ ਚੀਜ਼ ਦੀ ਕੇਅਰਫੁਲੀ ਦੇਖਿਆ ਕਰੋ, ਕਿਉਂਕਿ ਲੋਕੀ ਜਦੋਂ ਇਮੀਗ੍ਰੇਸ਼ਨ ਕਰਾਉਣੀ ਹੁੰਦੀ ਆ ਉਦੋਂ ਬਹੁਤ ਜ਼ਿਆਦਾ ਮਤਲਬ ਕਿ ਅੱਗੇ ਅੱਗੇ ਭੱਜਦੇ ਆ, ਕਿਉਂਕਿ ਬਹੁਤ ਲਿਮਟਿਡ ਟਾਈਮ ਹੁੰਦਾ। ਸਾਡੇ ਨਾਲ ਵੀ ਇਹ ਹੋਇਆ ਸੀ ਕਿ ਪਿੱਛੋਂ ਵੀ ਸਾਡੀ ਫਲਾਈਟ ਲੇਟ ਹੋ ਗਈ ਸੀ ਤੇ ਗਾਂਹ ਵੀ ਜਿਹੜਾ ਸਾਡਾ ਸਟੇ ਸੀਗਾ ਉਹ ਵੀ ਘੱਟ ਗਿਆ ਸੀਗਾ। ਸੋ ਇਸ ਕਰਕੇ ਪਹਿਲਾਂ ਹੀ ਕੇਅਰਫੁਲ ਚੱਲਿਆ ਕਰੋ ਤੇ ਦੂਸਰਿਆਂ ਦੀ ਪਲੀਜ਼ ਜੇ ਕੋਈ ਇਦਾਂ ਦੀ ਤੁਹਾਨੂੰ ਮਿਲਦਾ ਨਾ, ਉਹਨਾਂ ਦੀ ਪਲੀਜ਼ ਕੇਅਰਫੁਲੀ ਅਗਲੇ ਨਾਲ ਕਰਿਆ ਕਰੋ ਤਾਂ ਕਿ ਜੋ ਅਗਲੇ ਦਾ ਨੁਕਸਾਨ ਨਾ ਹੋਵੇ। ਸੋ ਹੁਣ ਲੋਕੀ ਕਹਿੰਦੇ ਅਸੀਂ ਵਲੌਗ ਕਿਉਂ ਨਹੀਂ ਪਾਉਂਦੇ, ਸਾਡਾ ਇੱਥੇ ਕੰਮ ਹੀ ਨਹੀਂ ਲੋਟ ਆਉਂਦਾ ਹੈ ਨਾ।
ਹੋਰ
ਜਿੱਦਣ ਦੇ ਆਏ ਆ ਫਾਹੇ ਲੱਗੇ ਪਏ ਆ। ਹੈਂ,
ਹੈਂ
ਮੈਂ ਕਿਹਾ ਜਿੱਦਣ ਦੇ ਆਏ ਆ ਫਾਹੇ ਲੱਗੇ ਪਏ ਆ।
ਹੋਰ ਘਰ ਹੀ ਬਹੁਤ ਗੰਦਾ ਹੋਇਆ ਪਿਆ।
ਇੱਕ ਕੰਮ ਕਾਰ, ਉਧਰੋਂ ਘਰ ਸਵਾਰੋ। ਪਰ ਜਗਦੀਪ ਬਹੁਤ ਵਧੀਆ ਹੋ ਗਿਆ, ਵਧੀਆ ਹੋ ਗਿਆ। ਪਰ ਇਧਰੋਂ ਨਹੀਂ ਲੈ ਕੇ ਗਏ, ਇੱਧਰ ਕੋਨੇ 'ਚ ਤਾਂ ਖਲਾਰਾ ਉਵੇਂ ਹੀ ਰਹਿ ਗਿਆ।
ਹੂੰ
ਇੱਧਰ ਆ ਕੋਨੇ 'ਚ ਆ ਆ ਆ
ਕਿੱਧਰੋਂ? ਇੱਥੋਂ ਹੀ ਕਰਦੇ ਆ।
ਉਹੀ ਗੱਲ, ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ ਹੈ।
ਕਬੂ ਕਬੂਤਰ ਬਹੁਤ ਕਿੱਦਾਂ ਕਰਦੇ ਆ।
ਹੂੰ ਮੈਂ ਕਿਹਾ ਸਾਡੇ ਘਰ ਦੇ ਅੰਦਰ ਵੀ ਸਫਾਈ ਚੱਲ ਰਹੀ ਆ, ਕੁਛ ਮਾਸਟਰ ਸ਼ੈਫ ਬਣੇ ਫਿਰਦੇ ਆ ਕਿਉਂਕਿ ਇੱਥੇ ਕੋਈ ਨਵੀਆਂ ਨਵੀਆਂ ਕਾਢਾਂ ਕੱਢ ਰਹੇ ਆ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਇੱਧਰ ਖੋਆ ਬਣ ਰਿਹਾ। ਬੰਦਾ ਪੁੱਛੇ ਲੋਕਾਂ ਦਾ ਵੀਕਐਂਡ ਹੁੰਦਾ, ਇੰਜੋਏ ਕਰੋ, ਸੋਵੋ ਹਨਾ, ਤੇ ਆਪਦੇ ਆਪ ਨੂੰ ਸਵਾਰੋ। ਸਾਡੇ ਤਾਂ ਕੰਮ ਤੇ ਕੰਮ ਹੀ ਚੜਾਏ ਪਏ ਆ, ਇੰਨੇ ਕੰਮ ਆ ਕਿ ਸਾਹ ਲੈਣ ਨੂੰ ਫੁਰਸਤ ਨਹੀਂ ਆ।
ਇਸੇ ਲਈ ਮੈਨੂੰ ਇੱਥੇ ਆ ਕੇ ਜਿਹੜਾ ਨਵਾਂ ਲੈਪਟਾਪ ਲੈਣਾ ਪਿਆ। ਜਿਹੜਾ ਮੈਂ ਦੱਸਾਂ, ਪਹਿਲਾਂ ਵਾਲਾ ਮੇਰਾ ਲੈਪਟਾਪ ਸੀਗਾ, ਉਹ ਤਾਂ ਮੇਰਾ ਲੈਪਟਾਪ ਹੈਗਾ ਸੀਗਾ, ਕਿਹੜੀ ਕੰਪਨੀ ਸੀ?
ਹੂੰ। I don't know.
Lenovo the, Lenovo ਦਾ ਸੀਗਾ। ਤੇ ਮੇਰੀ ਬੜੀ ਰੀਝ ਸੀਗੀ ਮੈਂ ਮੈਕਬੁੱਕ ਲਊਂ। ਪਿਛਲੀ ਵਾਰ ਵੀ ਉਦੋਂ ਮੈਂ ਮੈਕਬੁੱਕ ਲੈਣੀ ਸੀ ਤੇ ਮੈਨੂੰ ਇਹਨਾਂ ਨੇ ਉਹ ਦਵਾ ਦਿੱਤਾ। ਪਰ ਹੁਣ ਆਖਰਕਾਰ ਮੈਂ ਆਪਣੀ ਜਿਹੜੀ ਆਈ ਦਾ ਕਹਿੰਦੇ ਨਾ ਬੰਦਾ ਆੜ ਹੀ ਜਾਂਦਾ ਵੀ ਹੁਣ ਤਾਂ ਮੈਂ ਨੁਕਸਾਨ ਨਹੀਂ ਕੀਤਾ, ਕੁਦਰਤੀ ਹੋ ਗਿਆ। ਸੋ ਇੱਥੇ ਆ ਕੇ ਮੈਂ ਆਪਦੇ ਲਈ ਲਿਆ ਮੈਕਬੁੱਕ।
ਨਹੀਂ, ਤੂੰ ਲੈਪਟਾਪ ਉੱਥੇ ਰੱਖਿਆ ਵੀ ਕੰਨੀ ਤੇ ਫੇਰ ਹੀ ਹੱਥ ਵੱਜਿਆ ਸੀ ਲੇਡੀ ਦਾ।
ਨਹੀਂ, ਮੈਂ ਟਰੇ ਵੀ ਟਰੇ 'ਚ ਹੀ ਰੱਖਿਆ ਸੀਗਾ ਉਹ, ਤੇ ਫਿਰ ਤੁਸੀਂ ਗਾਂਹ ਆ ਕੇ ਸੈੱਟ ਨਾ ਕਰਤਾ
ਗਲਤੀ ਤੇਰੀ ਵੀ ਹੈਗੀ। ਟਰੇ ਤਾਂ ਰੱਖਿਆ ਹੀ ਹੈ ਕੰਨੀ ਤੇ ਸੀ, ਮੈਂ ਵੀ ਵੇਖਿਆ ਵੇਖਿਆ ਸੀ। ਤੇ ਮੈਂ ਦੂਜੇ ਪਾਸੇ ਖੜਾ ਸੀ ਉਧਰ, ਤੂੰ ਦੂਜੇ ਪਾਸੇ ਸੀ।
ਤਾਂ ਫਿਰ ਮੇਰਾ ਤਾਂ ਕੋਈ ਕਸੂਰ ਨਹੀਂ।
ਕਸੂਰ ਤੇਰਾ, ਕੰਨੀ ਤੇ ਕਿਉਂ ਰੱਖਿਆ ਸੀ?
ਨਹੀਂ, ਮੈਂ ਕੋਈ ਕੰਨੀ ਤੇ ਨਹੀਂ ਰੱਖਿਆ। ਦੇਖੋ, ਜਦੋਂ ਉੱਥੇ ਰਸ਼ ਹੁੰਦਾ ਨਾ, ਲੋਕੀ ਬਹੁਤ ਧੱਕਾਸ਼ਾਹੀ ਕਰਦੇ ਆ। ਇਹਦੇ 'ਚ ਮੇਰਾ ਜਮਾਂ ਇੱਕ ਪਰਸੈਂਟ ਵੀ ਕਸੂਰ ਨਹੀਂ ਹੈਗਾ। ਮੇਰੇ ਟੱਬਰ ਨੂੰ ਤਾਂ ਇਹ ਚੀਜ਼ ਪਤਾ ਵੀ ਨਹੀਂ ਆਉਂਦੀ ਆਉਂਦੀ ਮੈਂ ਰਾਹ 'ਚ ਨੁਕਸਾਨ ਕਰਕੇ ਆ ਗਈ ਆ। ਸੋ ਇਸੇ ਕਰਕੇ ਆਪਾਂ ਨੂੰ ਇਹ ਲੈਪਟਾਪ ਲੈਣਾ ਪਿਆ।
ਖੁੱਲ ਗਏ,
ਤੇ ਹੁਣ ਜਗਦੀਪ ਨੂੰ ਇੰਨੀ ਐਕਸਾਈਟਮੈਂਟ ਆ ਗਈ, ਇਹ ਮੈਂ ਖੋਲਣਾ, ਪਰ ਮੈਨੂੰ ਆ ਗਏ ਮੈਂ ਖੋਲਣਾ, ਪਰ ਚਲੋ ਜਿਹੜਾ ਵੀ ਖੋਲੇ ਲੈਪਟਾਪ ਤੇ ਆਖਰਕਾਰ ਮੈਂ ਹੀ ਚਲਾਉਣਾ ਆ।
ਖੋਲ ਤਾਂ ਲਈਏ।
ਸੋ ਇਹ ਇਹਦੀ ਅੱਜ ਜਿਹੜੀ ਅਨਬਾਕਸਿੰਗ ਆ ਨਾ, ਉਹ ਜਗਦੀਪ ਕਰਨ ਲੱਗੇ ਆ।
ਇਹ ਹੁਣ ਲਿਆਓ ਹਰ ਇਹਨੂੰ ਕਰਦ ਕੁਰਦ, ਕੈਂਚੀ ਕੁੰਚੀ।
ਹੁਣ ਇਹਨੂੰ ਕਰਦ ਲਿਆਉਣ ਦੀ ਲੋੜ ਨਹੀਂ। ਉਹੀ ਗੱਲ ਨਾ, ਫਿਰ ਸਸਤੀਆਂ ਚੀਜ਼ਾਂ ਦਾ ਕੰਮ ਕਰਤਾ, ਐਡਾ ਮਹਿੰਗਾ ਲੈਪਟਾਪ ਲਿਆ ਗਿਆ।
ਆ ਵੇ, ਆ ਵੇ, ਇੰਨਾ ਕੁ ਤਾਂ ਪਤਾ ਮੈਨੂੰ, ਆ ਵੇ।
ਤੇ ਵੇਖ ਲਓ, ਸਾਡੇ ਘਰੇ ਅਜੇ ਵੀ ਸਾਡੀ ਦੋਵਾਂ ਜੀਆਂ ਦੀ ਨਿਆਣਿਆਂ ਵਾਂਗੂ ਲੜਾਈ ਹੁੰਦੀ ਆ, ਕਿਉਂਕਿ ਇਹਨੂੰ ਮੈਂ ਅਨਬਾਕਸਿੰਗ ਕਰਨਾ ਚਾਹੁੰਦੀ ਸੀ, ਪਰ ਮੇਰੇ ਘਰ ਵਾਲੇ ਨੇ ਮੇਰੀ ਇੱਕ ਪੇਸ਼ ਨਹੀਂ ਜਾਣ ਦਿੱਤੀ, ਜੋ ਕਿ ਬਹੁਤ ਗਲਤ ਚੀਜ਼ ਆ।
ਅੱਛਾ, ਆ
ਤੁਸੀਂ ਆਪਦੀਆਂ ਵਾਈਫ ਨੂੰ ਆਪਣੇ ਆਪ ਅਨਬਾਕਸਿੰਗ ਕਰਨ ਦਿਆ ਕਰੋ, ਉਹਨਾਂ ਨੂੰ ਖੁਸ਼ੀ ਹੁੰਦੀ ਆ ਜਦੋਂ ਉਹ ਆਪਦੀ ਚੀਜ਼ ਲਿਆਉਂਦੀਆਂ ਤੇ ਉਹ ਆਪ ਖੋਲਦੀਆਂ।
ਛੱਡ।
ਪਲੀਜ਼।
ਕਿਉਂ?
ਇਹ ਹੁਣ ਜਗਦੀਪ ਨੇ ਇਹਦੀ ਅਨਬਾਕਸਿੰਗ ਕਰਨੀ ਹੈ। ਵੈਸੇ ਹਜੇ ਤੱਕ ਮੈਂ ਕਿਸੇ ਨੂੰ ਵੀ ਨਹੀਂ ਇਹ ਦਿਖਾਇਆ ਸੀ, ਪਹਿਲੇ ਤੁਸੀਂ ਜਿਨ੍ਹਾਂ ਨੂੰ ਦਿਖਾਇਆ, ਮੇਰੇ ਘਰੇ ਤੱਕ ਵੀ ਨਹੀਂ ਪਤਾ ਹਜੇ।
ਵਾਹਿ,
ਸੀ ਸਭ ਤੋਂ ਪਹਿਲਾਂ ਵਾਹਿਗੁਰੂ ਕਰਕੇ ਖੋਲੋ, ਰਾਈਟ? ਹੁਣ ਇਹ ਜਗਦੀਪ ਨੂੰ ਖੋਲਣਾ ਆਊਗਾ? I don't know.
ਹਾਂ,
ਇਹ ਧੱਕੇ ਵਾਲਾ ਕੰਮ ਨਹੀਂ ਹੈਗਾ ਜਗਦੀਪ।
ਹੋ ਗਿਆ ਹੁਣ, ਹੋ ਗਿਆ ਹੁਣ।
ਹੋ ਗਿਆ, ਇਹਦੇ ਨਾਲੋਂ ਅੱਗੇ ਨਾ ਕੋਈ ਸਕਰੀਨ ਹੈਗੀ।
ਇਹ ਤਾਂ ਸਕਰੀਨ ਹੀ ਆਣੀ। ਹੂੰ
ਧੂਫ ਜੋਤ ਤਾਂ ਨਹੀਂ ਕਰਨੀ ਇਹਦੇ ਅੱਗੇ? ਠੀਕ ਆ।
ਤੂੰ ਹੁਣ ਬਚਾ ਕੇ ਰੱਖਣਾ।
ਸੋ ਮੈਨੂੰ ਥੋੜੀ ਜਿਹੀ ਇਹਦੇ ਤੇ ਮਾਊਸ ਦੀ ਦਿੱਕਤ ਆਉਂਦੀ ਹੁੰਦੀ, ਇਸ ਲਈ ਮੈਂ ਇਹਦੇ ਨਾਲ ਮੈਜੀਕਲ ਜਿਹੜਾ ਮਾਊਸ ਆ ਉਹ ਵੀ ਲੈ ਕੇ ਆਂਦਾ। ਹੁਣ ਇਹਦੀ ਅਨਬਾਕਸਿੰਗ ਵੀ ਜਗਦੀਪ ਤੋਂ ਹੀ ਕਰਾ ਲੈਂਦੇ ਆ, ਕਿਉਂਕਿ ਜਿਹੜੀ ਮੇਨ ਚੀਜ਼ ਤਾਂ ਉਹ ਤਾਂ ਇਹਨਾਂ ਨੇ ਖੋਲ ਲਈ ਆ, ਸੋ ਇਹ ਵੀ ਇਹਨਾਂ ਤੋਂ ਖੁਲਾ ਲਈ ਆ। ਬਾਕੀ ਤੁਸੀਂ ਸਾਨੂੰ ਵਿਆਹ ਦੇ ਉੱਤੇ ਬਹੁਤ ਜ਼ਿਆਦੀਆਂ ਬਲੇਸਿੰਗਸ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਆ ਲੈ, ਕਿਉਂ ਘੈਂਟ ਆ ਚੀਜ਼ ਆ ਇਹ ਬੋਲਦਾ।
ਲਓ ਜੀ, ਸਹੀ ਹੈ ਨਾ? ਹਾਂ, ਇਹ ਹੁਣ ਇਹਦੇ ਨਾਲ ਕਨੈਕਟ ਕਿੱਦਾਂ ਹੋਊਗੀ? I think Jagdeep genius, right? Jagdeep ਨੇ ਸਾਰਾ ਕੁਝ ਕਰ ਲੈਣਾ, ਜਗਦੀਪ ਨੇ ਚਲਾ ਲੈਣਾ। ਇਹਦੀ ਆਈਡੀ ਊਡੀ ਬਣਾਉਣੀ ਪੈਣੀ ਹੈ, ਫਿਰ ਚੱਲਣਾ। ਇਹ ਇਦਾਂ ਹੀ ਨਹੀਂ ਚੱਲ ਜਾਣਾ, ਤੇ ਮੈਂ ਇਹਨੂੰ ਆਪਣੇ ਫੋਨ ਨਾਲ ਹੀ ਕਨੈਕਟ ਕਰ ਲੈਣਾ। ਸੋ ਬੇਫਿਕਰ ਹੋ ਜਾਓ ਤੁਸੀਂ।
ਇੰਗਲਿਸ਼, ਯੂਕੇ ਦੀ ਇੰਗਲਿਸ਼ ਕੇ ਸਿੱਧੀ ਇੰਗਲਿਸ਼?
ਉਹ ਕਰਦੇ ਆ ਸਿੱਧੀ ਇੰਗਲਿਸ਼ ਕਿਹੜੀ ਹੁੰਦੀ ਆ ਤੇ ਯੂਕੇ ਦੀ ਇੰਗਲਿਸ਼ ਕਿਹੜੀ ਹੁੰਦੀ, ਪਹਿਲਾਂ ਮੈਨੂੰ ਦੱਸੋ।
ਆ ਵੇਖ ਲਾ ਯੂਕੇ ਆ, ਆ ਦੇਖ, ਦੋ ਲੈਂਗੁਏਜ ਆ।
ਸਿੱਧੀ ਇੰਗਲਿਸ਼ ਕਿਹੜੀ ਆ, ਯੂਕੇ ਦੀ ਇੰਗਲਿਸ਼? ਯੂਕੇ ਵਾਲੀ ਇੰਗਲਿਸ਼ ਹੁੰਦੀ ਬ੍ਰਿਟਿਸ਼ ਦੀ ਇੰਗਲਿਸ਼। ਸੋ ਅਸੀਂ ਕਿਹੜੀ ਇੰਗਲਿਸ਼ ਵਰਤਦੇ? ਇੰਗਲਿਸ਼, ਨਾਰਮਲ ਇੰਗਲਿਸ਼।
ਇਧਰ ਦੇਖ,
ਰੁਕ ਜਾਓ, ਵੇਟ ਭਾਈ, ਸਬਰ।
To use English as the main language.
ਤੇ ਹੋਰ ਏਡਾ ਮਹਿੰਗਾ ਆਪੇ ਬੋਲੂਗਾ ਹੀ।
English as the main language, press the return key.
ਵੇਖ ਲਓ ਕਿ ਮੇਰੇ ਘਰ ਵਾਲੇ ਨੂੰ ਤਾਂ ਇਹੀ ਖੁਸ਼ੀ ਮਿਲੀ ਜਾਂਦੀ ਆ ਕਿ ਉਹ ਅਲੱਗ-ਅਲੱਗ ਲੈਂਗੁਏਜ ਹੀ select ਕਰੀ ਜਾਂਦੇ।
Use British English as the main language. To use English as the main language, press the return key.
ਮੈਨੂੰ ਇਹ Tension ਹੋਈ ਜਾਂਦੀ ਕਿ ਇਹ ਨਾ ਹੋਵੇ ਕੋਈ ਲੈਂਗੁਏਜ ਸਿਲੈਕਟ ਕਰ ਦੇਣ, ਬਾਅਦ ਚੋਂ ਮੇਰੇ ਵਰਗੀ ਤਾਂ ਸੈੱਟ ਵੀ ਨਾ ਹੋਵੇ।
To use Australian English as the main language, press the return key.
ਨਹੀਂ, ਆ ਆਸਟ੍ਰੇਲੀਆ ਵਾਲੀ ਲਾ ਦਈਏ ਆਪਾਂ ਇੰਗਲਿਸ਼ ਕਿ ਯੂਕੇ ਵਾਲੀ?
ਨਹੀਂ ਨਹੀਂ, ਤੁਸੀਂ ਕੋਈ ਨਾ ਲਾਓ ਹਜੇ, ਤੁਸੀਂ ਮੈਨੂੰ ਸਬਰ ਦਿਓ।
ਇਹ ਅਲੱਗ-ਅਲੱਗ ਹੁੰਦਾ, ਫਰਕ ਹੁੰਦਾ ਕੁਝ?
ਹਾਂ, ਇੰਗਲਿਸ਼ ਦਾ ਫਰਕ ਹੁੰਦਾ।
To use British English as the main language, press the return key.
ਕਈਆਂ ਦੇਸ਼ਾਂ ਦੇ ਵਿੱਚ British English ਚੱਲਦੀ ਆ ਤੇ ਕਈਆਂ ਦੇ ਵਿੱਚ ਜਿਹੜੀ ਆਪਾਂ ਇੰਡੀਆ ਵਿੱਚ ਨਾਰਮਲ ਬੋਲਦੇ ਉਹ ਚੱਲਦੀ ਆ।
To use English as the main language, press the return key.
ਫਿਰ ਆ normal ਹੀ ਲਾਈ ਆ।
ਹਾਂ, ਤੁਹਾਡੀ ਇੰਗਲਿਸ਼ ਕਾਫੀ ਹਾਈ ਹੈ ਨਾ, ਫਿਰ ਸਮਝ ਆ ਜਾਊਗੀ।
ਨਾਲੇ ਆਹ ਹੂੰ
ਬਾਕੀ ਜਿਹੜਾ ਸਾਡਾ ਇੰਡੀਆ ਦਾ ਟ੍ਰਿਪ ਆ, ਉਧਰ ਵੀ ਗੱਲ ਕਰ ਲਓ। ਸਾਡਾ ਸਾਡਾ ਇੰਡੀਆ ਦਾ ਟ੍ਰਿਪ ਆ, ਉਹ ਬਹੁਤ ਵਧੀਆ ਰਿਹਾ।
ਹਾਂਜੀ,
ਸਾਡੀਆਂ ਦੋਨੋਂ ਫੈਮਲੀਜ਼ ਅਸੀਂ ਕੋਸ਼ਿਸ਼ ਕੀਤੀ ਸੀ ਤੁਹਾਨੂੰ ਦਿਖਾ ਸਕੀਏ, ਤੇ ਸਾਡਾ ਦੋਨਾਂ ਫੈਮਲੀਜ਼ ਦੇ ਨਾਲ ਜਿਹੜਾ ਵਿਆਹ ਦਾ ਜਿਹੜਾ ਇਹ ਸੀਗਾ ਇੰਟਰਟੇਨਮੈਂਟ ਬਹੁਤ ਵਧੀਆ ਗਿਆ। ਫੈਮਲੀਆਂ ਨੂੰ ਵੀ ਮਿਲਿਆ ਗਿਆ। ਟਾਈਮ ਚਾਹੇ ਸਾਡੇ ਕੋਲ ਥੋੜਾ ਸੀ, ਬਟ ਅਸੀਂ ਫੁੱਲ ਇੰਜੋਏ ਕੀਤਾ। ਬਾਕੀ ਤੁਹਾਡਾ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਧੰਨਵਾਦ ਸਾਡੇ ਵਲੌਗ ਦੇਖਣ ਦੇ ਲਈ, ਸਾਡੇ ਨਾਲ ਬਣੇ ਰਹਿਣ ਦੇ ਲਈ ਤੇ ਤੁਹਾਡੀਆਂ ਬਹੁਤ ਸਾਰੀਆਂ ਬਲੇਸਿੰਗਸ ਦੇ ਲਈ। ਦੂਸਰੀ ਗੱਲ, ਸਭ ਨੇ ਬਹੁਤ ਪੁੱਛਿਆ ਕਿ ਵਿਆਹ ਦੇ ਵਿੱਚ ਫੌਜੀ ਆਇਆ ਸੀ। ਹਾਂਜੀ, ਵਿਆਹ ਦੇ ਵਿੱਚ ਫੌਜੀ ਆਇਆ ਸੀ, ਬਟ ਉਹਨੂੰ ਨਹੀਂ ਪਸੰਦ ਕੈਮਰੇ ਦੇ ਅੱਗੇ ਆਉਣਾ। ਬਾਕੀ ਤੁਸੀਂ ਇਸ ਚੀਜ਼ ਨੂੰ ਦੇਖੋ, ਹਰੇਕ ਫੈਮਿਲੀ ਦੀ ਆਪਣੀ ਇੱਕ privacy ਹੁੰਦੀ ਹੈ, ਉਹਨੂੰ ਉੱਥੋਂ ਤੱਕ ਹੀ ਰਹਿਣ ਦੇਈਦਾ।
To use Australian English as the main language. To use British English as the main language, press the return key.
ਜਿੰਨਾ ਜਿੰਨਾ ਖੁਸ਼ੀ ਦੇ ਨਾਲ ਅਸੀਂ ਤੁਹਾਨੂੰ ਦਿਖਾ ਸਕਦੇ, ਕਰ ਸਕਦੇ ਆ, ਓਨਾ ਹੀ।
To use English as the main language, press the return key.
ਬਾਕੀ ਅਮਨ ਦਾ ਫੇਸ ਅਸੀਂ ਇਸ ਲਈ ਨਹੀਂ ਰਿਵੀਲ ਕੀਤਾ because ਉਹਦੇ ਇਨ-ਲਾਜ਼ ਨਹੀਂ ਲਾਈਕ ਕਰਦੇ। ਬਾਕੀ ਤੁਹਾਡਾ ਸਾਡੇ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਆ ਨੈਕਸਟ ਵਲੌਗ 'ਚ।
Thank you.